ਦੋਸਤੋ, ਤੁਸੀਂ ਸੋਸ਼ਲ ਮੀਡੀਆ ਤੇ ਅਕਸਰ ਇਹ ਵੀਡੀਓਜ਼ ਦੇਖੇ ਹੋਣਗੇ ਜਿਨ੍ਹਾਂ ਵਿੱਚ ਇਹ ਸੈਨਿਕ ਲਾਲ ਜਾਂ ਨੀਲੀ ਵਰਦੀ ਅਤੇ ਕਾਲੇ ਜਾਂ ਸੁਨਹਿਰੀ ਟੋਪ ਪਾਈ ਘੋੜਿਆਂ ਤੇ ਚੜ੍ਹ ਕੇ ਇੱਕ ਵਿਸ਼ੇਸ਼ ਜਗ੍ਹਾ ਤੇ ਤੈਨਾਤ ਹੁੰਦੇ ਹਨ। ਸੈਲਾਨੀ ਅਤੇ ਆਮ ਲੋਕ ਇਹਨਾਂ ਨਾਲ ਹਰ ਵੇਲੇ ਫੋਟੋਆਂ ਖਿਚਵਾਉਂਦੇ ਰਹਿੰਦੇ ਹਨ। ਕਈ ਵਾਰ ਇਹਨਾਂ ਦੇ ਘੋੜੇ ਫੋਟੋ ਖਿਚਵਾ ਰਹੇ ਲੋਕਾਂ ਨੂੰ ਦੰਦੀਆਂ ਵੀ ਵੱਢ ਜਾਂਦੇ ਹਨ। ਆਖਰ ਇਹ ਘੋੜਸਵਾਰ ਕੌਣ ਹਨ ਅਤੇ ਇਹ ਕਿਹੜੀ ਜਗ੍ਹਾ ਤੇ ਤੈਨਾਤ ਹੁੰਦੇ ਹਨ? ਅੱਜ ਦੇ ਵੀਡੀਓ ਵਿੱਚ ਤੁਹਾਨੂੰ ਇਹਨਾਂ ਘੋੜਸਵਾਰ ਸੈਨਿਕਾਂ ਬਾਰੇ ਜਾਣਕਾਰੀ ਦੇਣ ਦੀ ਕੋਸ਼ਿਸ਼ ਕਰਾਂਗੇ। ਵੀਡੀਓ ਦੇਖਣ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਅਤੇ ਬੈਲ ਵਾਲਾ ਆਈਕਨ ਵੀ ਦਬਾ ਲਵੋ ਤਾਂ ਜੋ ਅਗਲੇ ਵੀਡੀਓਜ਼ ਦੇ ਨੋਟੀਫਿਕੇਸ਼ਨ ਤੁਹਾਨੂੰ ਮਿਲਦੇ ਰਹਿਣ। ਅਸਲ ਵਿੱਚ ਅਸੀਂ ਸਾਰੇ ਹੀ ਜਾਣਦੇ ਹਾਂ ਕਿ ਬ੍ਰਿਟੇਨ ਦਾ ਕਿਸੇ ਸਮੇਂ ਅੱਧੀ ਦੁਨੀਆ ਤੇ ਰਾਜ ਸੀ। ਇਹ ਇਲਾਕਾ ਇੰਨਾ ਵੱਡਾ ਸੀ ਕਿ ਕਹਾਵਤਾਂ ਮਸ਼ਹੂਰ ਹੋ ਗਈਆਂ ਸਨ ਕਿ ਅੰਗਰੇਜ਼ਾਂ ਦੇ ਰਾਜ ਵਿੱਚ ਕਦੇ ਸੂਰਜ ਨਹੀਂ ਛਿਪਦਾ। ਉਸ ਸਮੇਂ ਬ੍ਰਿਟਿਸ਼ ਸੈਨਾਵਾਂ ਦੀ ਇੱਕ ਵੱਖਰੀ ਹੀ ਸ਼ਾਨ ਹੁੰਦੀ ਸੀ ਅਤੇ ਮੌਜੂਦਾ ਅਮਰੀਕਾ ਵਰਗੇ ਤਕੜੇ ਦੇਸ਼ ਵੀ ਇਹਨਾਂ ਦੇ ਗੁਲਾਮ ਸਨ। ਉਸ ਦੌਰ ਦੀ ਸ਼ਾਨ ਅਤੇ ਵਿਰਾਸਤ ਨੂੰ ਅੰਗਰੇਜ਼ਾਂ ਨੇ ਅੱਜ ਵੀ ਆਪਣੀ ਘੋੜਸਵਾਰ ਸੈਨਾ ਦੇ ਰੂਪ ਵਿੱਚ ਬਰਕਰਾਰ ਰੱਖਿਆ ਹੋਇਆ ਹੈ। ਵਿਸ਼ੇਸ਼ ਦਿਲ ਖਿੱਚਵੀਂ ਲਾਲ ਵਰਦੀ ਅਤੇ ਸੁਨਹਿਰੀ ਜਾਂ ਕਾਲੇ ਟੋਪ ਵਾਲੇ ਇਹ ਘੋੜਸਵਾਰ ਸੈਨਿਕ ਅਸਲ ਵਿੱਚ ਇੰਗਲੈਂਡ ਦੇ ਸ਼ਾਹੀ ਪਰਿਵਾਰ ਦੀ ਸੁਰੱਖਿਆ ਵਿੱਚ ਤੈਨਾਤ ਹੁੰਦੇ ਹਨ। ਇਹਨਾਂ ਘੁੜਸਵਾਰ ਸੈਨਿਕਾਂ ਨੂੰ ਉਹੀ ਵਿਰਾਸਤੀ ਵਰਦੀ ਪਹਿਨਾਈ ਜਾਂਦੀ ਹੈ ਜੋ ਸ਼ਾਹੀ ਫੌਜਾਂ ਸਦੀਆਂ ਪਹਿਲਾਂ ਪਹਿਨਦੀਆਂ ਸਨ। ਇਹਨਾਂ ਘੁੜਸਵਾਰਾਂ ਨੂੰ ਆਮ ਤੌਰ ਤੇ ਕਿੰਗਜ਼ ਗਾਰਡਜ਼ ਕਹਿ ਕੇ ਬੁਲਾਇਆ ਜਾਂਦਾ ਹੈ। ਇਹ ਸੁਰੱਖਿਆ ਗਾਰਡ ਆਮ ਤੌਰ ਤੇ ਬਕਿੰਗਮ ਪੈਲੇਸ, ਵਿੰਡਸਰ ਪੈਲੇਸ ਅਤੇ ਸੇਂਟ ਜੇਮਸ ਪੈਲੇਸ ਦੇ ਬਾਹਰ ਤੈਨਾਤ ਹੁੰਦੇ ਹਨ। ਆਪਣੀਆਂ ਚਟਕੀਲੀਆਂ ਵਰਦੀਆਂ ਅਤੇ ਅਨੁਸ਼ਾਸਨ ਦੇ ਚਲਦਿਆਂ ਇਹ ਘੁੜਸਵਾਰ ਲੋਕਾਂ ਦੇ ਆਕਰਸ਼ਣ ਦਾ ਕੇਂਦਰ ਬਣੇ ਰਹਿੰਦੇ ਹਨ। ਦੂਰੋਂ ਨੇੜਿਓਂ ਆਉਣ ਵਾਲੇ ਸੈਲਾਨੀਆਂ ਤੋਂ ਇਲਾਵਾ ਸਥਾਨਕ ਲੋਕ ਅਤੇ ਬੱਚੇ ਆਦਿ ਅਕਸਰ ਇਹਨਾਂ ਨਾਲ ਤਸਵੀਰਾਂ ਖਿਚਵਾਉਂਦੇ ਨਜ਼ਰ ਆਉਂਦੇ ਹਨ। ਇੱਕ ਵਿਸ਼ੇਸ਼ ਦਾਇਰੇ ਤੋਂ ਅੰਦਰ ਆ ਕੇ ਤਸਵੀਰਾਂ ਖਿਚਵਾਉਣ ਜਾਂ ਘੋੜਿਆਂ ਦੀਆਂ ਲਗਾਮਾਂ ਨੂੰ ਹੱਥ ਲਗਾਉਣ ਵਾਲਿਆਂ ਨੂੰ ਇਹ ਗਾਰਡ ਸਖਤੀ ਨਾਲ ਰੋਕਦੇ ਹਨ। ਇਹਨਾਂ ਘੁੜਸਵਾਰਾਂ ਦੀ ਸ਼ਿਫਟ ਆਮ ਤੌਰ ਤੇ 3 ਘੰਟਿਆਂ ਦੀ ਹੁੰਦੀ ਹੈ, ਜਿਸ ਤੋਂ ਬਾਅਦ ਗਾਰਡਜ਼ ਨੂੰ ਬਦਲ ਦਿੱਤਾ ਜਾਂਦਾ ਹੈ। ਕਈ ਵਾਰ ਇਹਨਾਂ ਦੇ ਘੋੜੇ ਕਾਫੀ ਅੱਥਰੇ ਹੁੰਦੇ ਹਨ ਅਤੇ ਫੋਟੋਆਂ ਖਿਚਵਾਉਣ ਵਾਲਿਆਂ ਦੇ ਦੰਦੀਆਂ ਵੀ ਵੱਢ ਜਾਂਦੇ ਹਨ। ਇਹਨਾਂ ਸੈਨਿਕਾਂ ਨੂੰ ਉਤਸੁਕ ਲੋਕਾਂ ਵੱਲੋਂ ਪੈਦਾ ਕੀਤੀਆਂ ਜਾਣ ਵਾਲੀਆਂ ਪਰੇਸ਼ਾਨੀਆਂ ਤੋਂ ਬਚਾਉਣ ਲਈ ਮੌਕੇ ਤੇ ਆਧੁਨਿਕ ਹਥਿਆਰਾਂ ਨਾਲ ਲੈਸ ਬ੍ਰਿਟਿਸ਼ ਪੁਲਿਸ ਵੀ ਤੈਨਾਤ ਰਹਿੰਦੀ ਹੈ। ਇਸ ਦੇ ਨਾਲ ਹੀ ਘੁੜਸਵਾਰਾਂ ਦੀਆਂ ਇਹ ਟੁਕੜੀਆਂ ਕਿੰਗ ਚਾਰਲਸ ਅਤੇ ਉਸ ਦੇ ਪਰਿਵਾਰਕ ਮੈਂਬਰਾਂ ਨੂੰ ਸੁਰੱਖਿਆ ਵੀ ਪ੍ਰਦਾਨ ਕਰਦੀਆਂ ਹਨ। ਕਿਸੇ ਵਿਸ਼ੇਸ਼ ਮਹਿਮਾਨ ਦੀ ਬ੍ਰਿਟੇਨ ਆਮਦ ਦੇ ਮੌਕੇ ਤੇ ਇਹ ਟੁਕੜੀਆਂ ਉਹਨਾਂ ਨੂੰ ਪੁਰਾਣੇ ਜ਼ਮਾਨੇ ਦੀਆਂ ਘੋੜਿਆਂ ਵਾਲੀਆਂ ਸ਼ਾਹੀ ਬੱਗੀਆਂ ਦੀ ਸਵਾਰੀ ਵੀ ਕਰਵਾਉਂਦੀਆਂ ਹਨ। ਇਹੀ ਨਹੀਂ, ਸ਼ਾਹੀ ਮਹਿਮਾਨਾਂ ਨੂੰ ਪੁਰਾਤਨ ਰਵਾਇਤੀ ਵਰਦੀਆਂ ਪਾ ਕੇ ਇਹ ਵਿਸ਼ੇਸ਼ ਸੈਨਿਕ ਟੁਕੜੀਆਂ ਉਹਨਾਂ ਨੂੰ ਸਲਾਮੀ ਵੀ ਦਿੰਦੀਆਂ ਹਨ। ਇਸ ਦੇ ਨਾਲ ਹੀ ਪੈਲੇਸ ਦੇ ਬਗੀਚਿਆਂ ਅਤੇ ਸੈਰਗਾਹਾਂ ਵਿੱਚ ਕਿੰਗ ਚਾਰਲਸ ਅਤੇ ਉਸ ਦੇ ਪਰਿਵਾਰ ਦੇ ਘੁੰਮਣ ਦੌਰਾਨ ਵੀ ਇਸ ਟੁਕੜੀ ਦੀਆਂ ਸ਼ਾਹੀ ਬੱਗੀਆਂ ਦੀ ਵਰਤੋਂ ਕੀਤੀ ਜਾਂਦੀ ਹੈ। ਅਸਲ ਵਿੱਚ ਇਹ ਵਿਸ਼ੇਸ਼ ਘੁੜਸਵਾਰ ਟੁਕੜੀਆਂ ਬ੍ਰਿਟੇਨ ਦੀ ਸ਼ਾਨਦਾਰ ਵਿਰਾਸਤ ਦਾ ਇੱਕ ਹਿੱਸਾ ਹਨ, ਜਿਨ੍ਹਾਂ ਨੂੰ ਗੋਰਿਆਂ ਨੇ ਅੱਜ ਵੀ ਸਹੇਜ ਕੇ ਰੱਖਿਆ ਹੋਇਆ ਹੈ। ਦੋਸਤੋ, ਇਸ ਤਰ੍ਹਾਂ ਦੇ ਇਤਿਹਾਸਿਕ ਅਤੇ ਜਾਣਕਾਰੀ ਭਰਪੂਰ ਵੀਡੀਓਜ਼ ਦੇਖਣ ਲਈ ਚੈਨਲ ਰੰਗ ਪੰਜਾਬੀ ਨੂੰ ਸਬਸਕ੍ਰਾਈਬ ਕਰੋ।